ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨ ਵਿੱਚ ਇੱਕ ਬੜੀ ਹੀ ਪਿਆਰੀ ਸਾਖੀ ਆਉਂਦੀ ਹੈ ਸੰਗਤ ਜੀ। ਇਹ ਸਾਖੀ ਹੈ ਇੱਕ ਲੱਕੜਹਾਰੇ ਦੀ ਤੇ ਇੱਕ ਪਖੰਡੀ ਭਗਤ ਹੈ, ਉਹਦੀ ਸਾਖੀ ਹੈ। ਉਹ ਭਗਤੀ ਕਰਦਾ ਹੈ ਪਰ ਪਖੰਡ ਕਰਦਾ ਹੈ। ਲੱਕੜਹਾਰਾ ਇੱਕ ਮਿਹਨਤੀ ਲੱਕੜਹਾਰਾ ਹੈ, ਪਰ ਅੱਜ ਉਹਦੇ ਨਾਲ ਇੱਕ ਬੜੀ ਘਟਨਾ ਬੀਤੀ ਹੈ। ਉਹ ਕੀ ਬੀਤੀ ਹੈ? ਉਹ ਆ ਕੇ ਪੁੱਛਦਾ ਹੈ ਗੁਰੂ ਜੀ, ਸਤਿਗੁਰੂ ਜੀ, ਇਹ ਮੇਰੇ ਨਾਲ ਕਿਉਂ ਹੋਇਆ ਹੈ? ਤੇ ਗੁਰੂ ਜੀ ਕਹਿੰਦੇ ਕਿ ਇਹ ਤੇਰੀ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਪਣੀਆਂ ਉਦਾਸੀਆਂ ਤੇ ਸਨ, ਤਾਂ ਉਸ ਵੇਲੇ ਉਹਨਾਂ ਨੇ ਇੱਕ ਨਗਰ ਦੇ ਬਾਹਰ ਉਹਨਾਂ ਨੇ ਆਪਣਾ ਡੇਰਾ ਕੀਤਾ ਹੋਇਆ ਹੈ। ਇੱਕ ਪਿੰਡ ਤੋਂ ਬਾਹਰ ਉਹਨਾਂ ਨੇ ਆਪਣਾ ਆਸਣ ਕੀਤਾ ਹੋਇਆ ਹੈ। ਉਸ ਹੀ ਨਗਰ ਵਿੱਚ ਦੋ ਇਨਸਾਨ ਰਹਿੰਦੇ ਹਨ, ਜਿਨ੍ਹਾਂ ਦਾ ਰੋਜ਼ਾਨਾ ਦਾ ਰਸਤਾ ਉੱਥੋਂ ਦੀ ਹੈ ਜਿੱਥੋਂ ਦੀ ਗੁਰੂ ਪਾਤਸ਼ਾਹ ਬੈਠੇ ਹਨ। ਜੋ ਪਹਿਲਾ ਵਿਅਕਤੀ ਹੈ, ਉਹ ਇੱਕ ਲੱਕੜਹਾਰਾ ਹੈ। ਉਹ ਲੱਕੜਹਾਰਾ ਬਹੁਤ ਹੀ ਗਰੀਬ, ਉਹਦੀ ਆਰਥਿਕ ਜੋ ਬਹੁਤ ਕਮਜ਼ੋਰ ਹੈ, ਬੜਾ ਗਰੀਬ ਹੈ, ਪਰ ਉਹਦੇ ਅੰਦਰ ਜੋ ਸ਼ਰਧਾ ਬੜੀ ਹੈ, ਉਹ ਰੱਬ ਨੂੰ ਬੜਾ ਯਾਦ ਕਰਦਾ ਹੈ, ਉਹਦੇ ਅੰਦਰ ਭਾਵਨਾ ਬੜੀ ਹੈ। ਉਹ ਸਾਰਾ ਦਿਨ ਆਪਣੇ ਕੰਮ ਕਰਦਾ, ਜੰਗਲ ਵਿੱਚੋਂ ਲੱਕੜਾਂ ਕੱਟਦਾ, ਵੱਢਦਾ, ਮਿਹਨਤ ਕਰਦਾ ਅਤੇ ਮੁਖ ਵਿੱਚੋਂ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹਰ ਵੇਲੇ। ਅਤੇ ਜੋ ਦੂਜਾ ਵਿਅਕਤੀ ਹੈ, ਦੂਸਰਾ ਇਨਸਾਨ ਹੈ, ਉਹ ਇੱਕ ਅਜਿਹਾ ਇਨਸਾਨ ਸੀ ਜੋ ਦਿਖਾਵੇ ਦੀ ਧਰਮੀ, ਭਾਵ ਕਿ ਉਹਦੇ ਕੋਲੇ ਧਰਮ, ਉਹ ਧਰਮੀ ਬਣਦਾ ਹੈ ਝੂਠਾ ਮੁੱਠਾ। ਉਹ ਇੱਕ ਪਖੰਡੀ ਧਰਮੀ ਹੈ। ਉਹ ਹਰ ਰੋਜ਼ ਮੰਦਰ ਜਾ ਕੇ ਆਪਣਾ ਅਗਰਬੱਤੀ ਕਰਦਾ, ਧੂਪ ਕਰਦਾ, ਪਰ ਅਸਲ ਵਿੱਚ ਉਹਦਾ ਮਨ ਵਿਕਾਰਾਂ ਅਤੇ ਬੇਈਮਾਨੀ ਵਿੱਚ ਹਮੇਸ਼ਾ ਉਹਦਾ ਮਨ ਕਹਿੰਦਾ ਵੀ ਉਹਦੇ ਕੋਲੋਂ ਲੁੱਟ ਲਵਾਂ, ਉਹਦੇ ਕੋਲੋਂ ਮਾਰ ਲਵਾਂ, ਠੱਗੀਆਂ ਠੋਰੀਆਂ ਕਰਦਾ। ਇਹ ਉਹਦੇ ਖਿਆਲ ਸੀ ਮਨ ਦੇ। ਇੱਕ ਦਿਨ ਅਜੀਬ ਘਟਨਾ ਵਾਪਰੀ। ਉਹ ਜਿਹੜਾ ਭਗਤ ਹੈ ਨਾ ਪਖੰਡੀ, ਜੋ ਰੱਬ ਦੀ ਭਗਤੀ ਕਰਦਾ ਹੈ ਪਰ ਲੋਕ ਵਿਖਾਵੇ ਵਾਸਤੇ, ਉਹ ਕੋਈ ਭਗਤ ਨਹੀਂ ਹੈ। ਉਹ ਭਗਤ ਕਹਾਉਣ ਵਾਲਾ ਬੰਦਾ ਜਦੋਂ ਰਸਤੇ ਵਿੱਚੋਂ ਲੰਘ ਰਿਹਾ ਸੀ ਅੱਜ, ਤਾਂ ਉਸ ਨੂੰ ਇੱਕ ਝਾੜੀਆਂ ਵਿੱਚੋਂ ਸੋਨੇ ਦੀ ਮੋਹਰ ਮਿਲੀ। ਜਦੋਂ ਉਹ ਆਪਣੇ ਘਰੋਂ ਆਇਆ ਹੈ, ਆਪਣੇ ਮੰਦਰ ਵਿੱਚੋਂ ਕਰਕੇ ਪਾਠ ਪੂਜਾ, ਤੇ ਰਸਤੇ ਵਿੱਚ ਕੁਝ ਝਾੜੀਆਂ ਹੈ, ਉੱਥੇ ਉਹਨੂੰ ਇੱਕ ਸੋਨੇ ਦੀ ਮੋਹਰ ਮਿਲੀ। ਉਹਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ। ਉਹ ਬਹੁਤ ਖੁਸ਼ ਹੋਇਆ ਅਤੇ ਸੋਚਣ ਲੱਗਾ, ਮੈਂ ਤਾਂ ਐਵੇਂ ਹੀ ਰੱਬ ਦੀ ਭਗਤੀ ਕਰੀ ਜਾਂਦਾ ਹਾਂ, ਰੱਬ ਤਾਂ ਮੇਰੇ ਤੇ ਪਹਿਲਾਂ ਹੀ ਬੜਾ ਮਿਹਰਬਾਨ ਹੈ, ਬੜਾ ਖੁਸ਼ ਹੈ, ਆ ਵੇਖ ਮੈਨੂੰ ਸੋਨੇ ਦੀ ਮੋਹਰ ਮਿਲੀ ਹੈ। ਤੇ ਉਹਨੂੰ ਵੇਖ ਕੇ ਬੜਾ ਖੁਸ਼ ਹੋ ਜਾਂਦਾ ਹੈ, ਅੰਦਰੋਂ ਅੰਦਰੀ ਹੱਸਦਾ ਹੈ ਕਿ ਮੈਂ ਰੱਬ ਨੂੰ ਐਵੇਂ ਹੀ ਜਾ ਕੇ ਅਗਰਬੱਤੀਆਂ ਕਰਦਾ ਹਾਂ, ਰੱਬ ਤਾਂ ਪਹਿਲਾਂ ਹੀ ਮੇਰੇ ਤੇ ਖੁਸ਼ ਹੈ, ਮੈਂ ਐਵੇਂ ਜਾ ਕੇ ਰੱਬ ਨੂੰ ਮੱਥੇ ਟੇਕਦਾ ਹਾਂ। ਤੇ ਸੰਗਤ ਜੀ, ਉਸੇ ਹੀ ਦਿਨ ਜਦੋਂ ਉਹ ਗਰੀਬ ਲੱਕੜਹਾਰਾ ਅੱਜ ਜੰਗਲ ਵਿੱਚ ਲੱਕੜਾਂ ਕੱਟ ਰਿਹਾ ਹੈ, ਆਪਣਾ ਕੰਮ ਕਰ ਰਿਹਾ ਸੀ, ਤਾਂ ਅਚਾਨਕ ਉਸ ਦੇ ਪੈਰ ਵਿੱਚ ਇੱਕ ਬਹੁਤ ਵੱਡੀ ਸੂਲ ਜੋ ਹੁੰਦੀ ਹੈ ਨਾ ਪਹਾੜੀ ਕਿੱਕਰ ਦੀ, ਉਹ ਸੂਲ ਉਹਦੇ ਪੈਰ ਵਿੱਚ ਆਰ ਪਾਰ ਹੋ ਗਈ, ਕਿਉਂਕਿ ਉਹ ਸੂਲ ਬੜੀ ਵੱਡੀ ਹੁੰਦੀ ਹੈ, ਤਿੱਖੀ ਬਹੁਤ ਹੁੰਦੀ ਹੈ। ਜਦੋਂ ਉਹ ਸੂਲ ਵੱਜੀ ਉਹਦੇ ਪੈਰ ਵਿੱਚ ਤੇ ਉਹ ਸੂਲ ਉਹਦੇ ਪੈਰ ਦੇ ਆਰ ਪਾਰ ਟੱਪ ਗਈ। ਜਦੋਂ ਉਹਨੇ ਵੇਖਿਆ ਕਿ ਉਹਦੇ ਸੂਲ ਵੱਜ ਗਈ, ਉਹਦੇ ਪੈਰ ਚੋਂ ਖੂਨ ਨਿਕਲ ਰਿਹਾ ਹੈ ਬਹੁਤ ਜ਼ਿਆਦਾ, ਤੇ ਉਹ ਆਪਣੇ ਇੱਕ ਪੈਰ ਨਾਲ ਤੁਰਦਾ ਹੈ, ਇੱਕ ਹੱਥ ਵਿੱਚ ਸੋਟੀ ਫੜੀ ਹੈ, ਤੇ ਉਹ ਆ ਕੇ ਗੁਰੂ ਜੀ ਦੇ ਕੋਲ ਬੈਠ ਜਾਂਦਾ ਹੈ ਤੇ ਉਹ ਬੜਾ ਪਰੇਸ਼ਾਨ ਹੈ। ਉਸ ਦੇ ਮਨ ਵਿੱਚ ਖਿਆਲ ਆਇਆ, ਮੈਂ ਰੋਜ਼ ਸੱਚੀ ਕਿਰਤ ਕਰਦਾ ਹਾਂ, ਰੱਬ ਦਾ ਨਾਮ ਵੀ ਜਪਦਾ ਹਾਂ, ਫਿਰ ਵੀ ਮੈਨੂੰ ਇਹ ਦੁੱਖ ਕਿਉਂ ਮਿਲਿਆ, ਮੇਰੇ ਸੂਲ ਕਿਉਂ ਖੁੱਭੀ? ਪਰ ਉਹ ਦੂਜਾ ਬੰਦਾ ਜੋ ਝੂਠ ਬੋਲਦਾ ਹੈ, ਉਸ ਨੂੰ ਸੋਨੇ ਦੀ ਮੋਹਰ ਮਿਲੀ। ਰੱਬ ਨੇ ਇਉਂ ਮੇਰੇ ਨਾਲ ਕਿਉਂ ਕੀਤਾ, ਧੋਖਾ ਕਿਉਂ ਕੀਤਾ ਮੇਰੇ ਨਾਲ? ਇਹੋ ਜਿਹੀਆਂ ਗੱਲਾਂ ਅੰਦਰੋਂ ਸੋਚ ਰਿਹਾ ਹੈ ਉਹ ਗਰੀਬ ਲੱਕੜਹਾਰਾ।
ਉਹ ਲੱਕੜਹਾਰਾ ਲੰਗੜਾਉਂਦਾ ਹੋਇਆ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਪਹੁੰਚਿਆ ਅਤੇ ਆਪਣਾ ਦੁੱਖ ਰੋ ਰੋ ਕੇ ਸੁਣਾਇਆ। ਕਹਿਣ ਲੱਗਿਆ, ਮਹਾਰਾਜ, ਫਕੀਰ ਜੀ, ਬਾਬਾ ਜੀ, ਕੀ ਰੱਬ ਦੇ ਘਰ ਕੋਈ ਇਨਸਾਫ ਨਹੀਂ ਹੈ? ਗੁਰੂ ਜੀ ਕਹਿਣ ਲੱਗੇ, ਕਿਉਂ ਭਾਈ, ਕੀ ਗੱਲ ਹੋ ਗਈ? ਉਹ ਕਹਿਣ ਲੱਗਿਆ, ਜੋ ਮੇਰਾ ਸਾਥੀ ਹੈ ਉਹ ਝੂਠ ਬੋਲਦਾ ਹੈ, ਰੱਬ ਦੀ ਭਗਤੀ ਝੂਠੀ ਕਰਦਾ ਹੈ, ਉਹਨੂੰ ਇੱਕ ਸੋਨੇ ਦੀ ਮੋਹਰ ਮਿਲੀ ਹੈ, ਪਰ ਮੇਰੇ ਨਾਲ ਇੰਨਾ ਬੁਰਾ ਕਿਉਂ ਹੋਇਆ? ਮੇਰੇ ਇੱਕ ਸੂਲ ਵੱਜੀ ਬੜੀ ਵੱਡੀ ਤੇ ਪੈਰ ਦੇ ਆਰ ਪਾਰ ਹੋ ਗਈ ਹੈ। ਇਉਂ ਮੇਰੇ ਨਾਲ ਰੱਬ ਨੇ ਕਿਉਂ ਕੀਤਾ ਹੈ? ਮੈਂ ਤਾਂ ਉਹਦੀ ਬੰਦਗੀ ਵੀ ਕਰਦਾ ਹਾਂ, ਮੈਂ ਉਹਦਾ ਭਗਤ ਵੀ, ਆਪਣੀ ਸੱਚੀ ਮਿਹਨਤ ਕਰਦਾ ਹਾਂ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੀ ਪਿਆਰ ਨਾਲ ਉਹਨੂੰ ਸਮਝਾਇਆ ਕਿ ਭਾਈ, ਕਰਤਾਰ ਦਾ ਇਨਸਾਫ ਬੜਾ ਅਟਲ ਹੈ, ਰੱਬ ਦਾ ਜਿਹੜਾ ਉਹਦਾ ਫੈਸਲਾ ਹੈ ਉਹ ਬੜਾ ਅਟਲ ਹੈ। ਤੂੰ ਸਿਰਫ ਅੱਜ ਦਾ ਫਲ ਦੇਖ ਰਿਹਾ ਹੈ, ਤੂੰ ਅੱਜ ਦੀ ਕਿਸਮਤ ਵੇਖ ਰਿਹਾ ਹੈ, ਪਰ ਉਸ ਦੇ ਪਿੱਛੇ ਦੀ ਲਿਖਤ ਨਹੀਂ ਤੂੰ ਵੇਖ ਰਿਹਾ। ਜੋ ਤੇਰੇ ਮਾੜੇ ਕਰਮਾਂ ਦਾ ਲੇਖਾ ਹੈ ਉਹ ਤੂੰ ਨਹੀਂ ਦੇਖ ਰਿਹਾ। ਤੇ ਉੱਥੇ ਗੁਰੂ ਜੀ ਨੇ ਸਮਝਾਇਆ, ਉਸ ਬੇਈਮਾਨ ਬੰਦੇ ਲਈ ਉਸ ਦੀ ਪਿਛਲੀ ਨੇਕੀ ਕਰਕੇ ਅੱਜ ਉਸ ਦੀ ਕਿਸਮਤ ਵਿੱਚੋਂ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਘੜਾ ਖਤਮ ਹੋ ਗਿਆ। ਉਹ ਗੁਰੂ ਜੀ ਕਹਿਣ ਲੱਗੇ, ਜਿਹੜਾ ਬੰਦੇ ਨੂੰ ਇੱਕ ਸੋਨੇ ਦੀ ਮੋਹਰ ਮਿਲੀ ਹੈ ਨਾ, ਉਹਦੇ ਵਾਸਤੇ ਇੱਕ ਸੋਨੇ ਦਾ ਪੂਰਾ ਘੜਾ ਭਰਿਆ ਪਿਆ ਸੀ, ਉਹਨੂੰ ਮਿਲਣਾ ਸੀਗਾ, ਪਰ ਉਹਨੇ ਮਾੜੇ ਕਰਮ ਕਰ ਕਰਕੇ ਉਹ ਸਾਰੀਆਂ ਸੋਨੇ ਦੀਆਂ ਮੋਹਰਾਂ ਸਵਾਹ ਕਰ ਲਈਆਂ। ਤੇ ਉਹ ਕਹਿਣ ਲੱਗਾ, ਫਿਰ ਉਹਨੂੰ ਇੱਕ ਮੋਹਰ ਕਿਉਂ ਮਿਲੀ? ਉਹ ਕਹਿੰਦਾ, ਉਹਨੂੰ ਮੋਹਰ ਤਾਂ ਮਿਲੀ ਹੈ ਕਿ ਉਹ ਰੱਬ ਦੀ ਭਗਤੀ ਭਾਵੇਂ ਝੂਠੀ ਕਰਦਾ ਸੀ, ਪਰ ਉੱਥੇ ਜਾ ਕੇ ਆਪਣਾ ਜਿਹੜਾ ਸਮਾਂ 10 ਮਿੰਟ, 5 ਮਿੰਟ ਜੋ ਵੀ ਉੱਥੇ ਬਹਿੰਦਾ ਸੀ, ਉਹ ਸਮਾਂ ਉਹਦਾ ਸਫਲ ਸੀ। ਉਸ ਨੇਕੀ ਕਰਕੇ ਉਹਨੂੰ ਉਹ ਇੱਕ ਮੋਹਰ ਸੋਨੇ ਦੀ ਮਿਲ ਗਈ। ਤੇ ਫਿਰ ਉਹ ਕਹਿਣ ਲੱਗਿਆ, ਮਹਾਰਾਜ, ਤੇ ਮੇਰੇ ਫਿਰ ਇਹ ਸੂਲ ਕਿਉਂ ਵੱਜੀ? ਸਤਿਗੁਰੂ ਜੀ ਕਹਿਣ ਲੱਗੇ ਕਿ ਤੇਰੇ ਪਿਛਲੇ ਕਰਮਾਂ ਅਨੁਸਾਰ ਅੱਜ ਤੂੰ ਕੋਈ ਮਾੜਾ ਕਰਮ ਕਰਨਾ ਸੀਗਾ, ਉਹਦੇ ਕਾਰਨ ਤੈਨੂੰ ਫਾਂਸੀ ਦੀ ਸਜ਼ਾ ਮਿਲਣੀ ਸੀ, ਤੈਨੂੰ ਅੱਜ ਫਾਂਸੀ ਮਿਲਣੀ ਸੀ, ਪਰ ਤੂੰ ਰੱਬ ਦਾ ਨਾਮ ਜਪਦਾ ਰਿਹਾ, ਸੱਚੀ ਮਿਹਨਤ ਕਰਦਾ ਰਿਹਾ। ਉਹ ਹੌਲੀ ਹੌਲੀ ਨਾਮ ਜਪਣ ਕਰਕੇ ਤੇਰਾ ਕਰਮ ਸੂਲੀ ਤੋਂ ਸੂਲ ਬਣ ਗਿਆ। ਅੱਜ ਉਹ ਫਾਂਸੀ ਦੀ ਸਜ਼ਾ ਤੇਰੇ ਸੂਲ ਵੱਜ ਕੇ ਤੇਰੀ ਪੂਰੀ ਹੋ ਚੁੱਕੀ ਹੈ। ਇਹ ਨਾਮ ਦੀ ਵਡਿਆਈ ਹੈ, ਜੋ ਰੱਬ ਦਾ ਨਾਮ ਜਪਦਾ ਹੈ, ਗੁਰੂ ਜੀ ਉਹਦੇ ਵੱਡੇ ਵੱਡੇ ਕਰਮ ਕੱਟ ਕੇ ਸਵਾਹ ਕਰ ਦਿੰਦੇ ਹੈ।
ਤੇ ਗੁਰੂ ਜੀ ਕਹਿੰਦੇ, ਭਾਈ, ਕਰਮਾਂ ਦਾ ਫਲ ਮਿਲਦਾ ਹੈ ਬੰਦੇ ਨੂੰ। ਜਿਵੇਂ ਉਹਨੂੰ ਇੱਕ ਸੋਨੇ ਦਾ ਘੜਾ ਮਿਲਣਾ ਸੀ ਮੋਹਰਾਂ ਦਾ ਭਰਿਆ, ਪਰ ਉਹਨੇ ਮਾੜੇ ਕਰਮ ਕਰ ਕਰਕੇ ਉਹ ਸਾਰੇ ਸਵਾਹ ਕਰ ਲਏ। ਇੱਕ ਨੇਕ ਕੰਮ ਕੀਤਾ ਉਹਨੇ, ਮੰਦਿਰ 'ਚ ਜਾ ਕੇ ਧੂਪ ਬੱਤੀ ਕੀਤੀ ਹੈ, ਉਹਦੀ ਉਹਨੂੰ ਜੋ ਫਲ ਮਿਲਿਆ ਹੈ, ਉਹ ਇੱਕ ਮੋਹਰ ਮਿਲ ਗਈ ਸੋਨੇ ਦੀ। ਤੇ ਗੁਰੂ ਜੀ ਕਹਿੰਦੇ, ਭਾਈ, ਤੇਰੇ ਮਾੜੇ ਕਰਮਾਂ 'ਚ ਤੇਰੇ ਉੱਤੇ ਫਾਂਸੀ ਦੀ ਸਜ਼ਾ ਲਿਖੀ ਹੋਈ ਸੀ, ਤੈਨੂੰ ਫਾਂਸੀ ਮਿਲਣੀ ਸੀ। ਅੱਜ ਤੂੰ ਰੱਬ ਦਾ ਨਾਮ ਜਪਦਾ ਰਿਹਾ, ਉਹ ਤੇਰੀ ਸਜ਼ਾ ਕੱਟ ਕੇ ਇੱਕ ਸੂਲੀ ਤੋਂ ਸੂਲ ਬਣ ਗਈ। ਸੰਗਤ ਜੀ, ਇੱਕ ਉਸ ਲੱਕੜਹਾਰੇ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸ ਨੂੰ ਸਮਝ ਆ ਗਈ ਕਿ ਨਾਮ ਸਿਮਰਨ ਨਾਲ ਸੂਲੀ ਤੋਂ ਸੂਲ ਬਣ ਜਾਂਦੀ ਹੈ। ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਕੋਟ ਜਨਮ ਕੇ ਕਿਲਬਿਖ ਨਾਸੈ, ਹਰ ਚਰਨੀ ਚਿਤ ਲਾਇਆ। ਤੇ ਕਹਿੰਦੇ ਜਦੋਂ ਆਪਾਂ ਨਾਮ ਜਪਦੇ ਹਾਂ ਨਾ ਰੱਬ ਦਾ, ਤੇ ਰੱਬ ਆਪਣੇ ਵੱਡੇ ਵੱਡੇ ਕਸ਼ਟ ਕੱਟ ਕੇ ਸੁਆਹ ਕਰ ਦਿੰਦਾ ਹੈ। ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਸਾਡੇ ਪਿਛਲੇ ਜਨਮਾਂ ਦਾ ਪਾਪ ਨਸ਼ਟ ਹੋ ਜਾਂਦਾ, ਆਪਣੇ ਮਾੜੇ ਕਰਮ ਖਤਮ ਹੋ ਜਾਂਦੀ ਆ, ਵੱਡੀਆਂ ਵੱਡੀਆਂ ਮੁਸੀਬਤਾਂ ਆਪਣੇ ਤੋਂ ਦੂਰ ਭੱਜ ਜਾਂਦੀਆਂ ਹੈ। ਸਾਨੂੰ ਕਦੇ ਵੀ ਰੱਬ ਨੂੰ ਨਹੀਂ ਭੁੱਲਣਾ, ਅਸੀਂ ਰੱਬ ਤੇ ਸ਼ੱਕ ਨਹੀਂ ਕਰਨਾ, ਰੱਬ ਤੇ ਸ਼ੰਕਾ ਕਦੇ ਵੀ ਨਹੀਂ ਕਰਨਾ ਚਾਹੀਦਾ, ਸਗੋਂ ਹਰ ਵੇਲੇ ਉਹਦਾ ਸ਼ੁਕਰਾਨਾ ਕਰੋ। ਗੁਰੂ ਜੀ ਆਪਣੀ ਭਗਤੀ ਤੋਂ ਖੁਸ਼ ਹੋ ਕੇ, ਆਪਣੀ ਮਿਹਨਤ ਤੋਂ ਖੁਸ਼ ਹੋ ਕੇ ਫਿਰ ਆਪਣੇ ਘਰ ਵਿੱਚ ਬਰਕਤਾਂ, ਖੁਸ਼ੀਆਂ ਭੇਜਦੇ ਹਨ। ਸੰਗਤ ਜੀ, ਉਹਦੇ ਕੋਲੇ ਇੰਨਾ ਪੈਸਾ ਸੀ ਕਿ ਗਿਣਿਆ ਨਹੀਂ ਜਾ ਸਕਦਾ ਸੀ। ਉਸ ਟਾਈਮ ਦਾ ਉਹ ਸਭ ਤੋਂ ਵੱਡਾ ਅਮੀਰ ਬੰਦਾ ਸੀ, ਪਰ ਉਸ ਦੇ ਮਨ ਵਿੱਚ ਸ਼ਾਂਤੀ ਨਾਮ ਦੀ ਕੋਈ ਚੀਜ਼ ਨਹੀਂ ਸੀ। ਉਹ ਹਰ ਵੇਲੇ ਅੰਦਰੋਂ ਅਸ਼ਾਂਤ ਸੀ, ਉਹਦਾ ਮਨ ਅੰਦਰੋਂ ਅਸ਼ਾਂਤ ਸੀ, ਪਰ ਉਹਨੂੰ ਸੁੱਖ ਨਹੀਂ ਸੀ। ਉਹ ਸੁੱਖ ਦੀ ਭਾਲ ਵਿੱਚ ਰਹਿੰਦਾ ਹਰ ਵੇਲੇ। ਸੰਗਤ ਜੀ, ਅੱਜ ਕੀ ਹੁੰਦਾ ਹੈ, ਸੋਮਾ ਸ਼ਾਹ ਜਿਹੜਾ ਅਮੀਰ ਬੰਦਾ ਹੈ, ਉਹਦਾ ਇੱਕੋ ਇੱਕ ਉਹਦਾ ਮਕਸਦ ਸੀ, ਉਹਦਾ ਕੰਮ ਸੀ ਸਿਰਫ ਪੈਸਾ ਇਕੱਠਾ ਕਰਨਾ। ਇਹ ਉਹਦਾ ਜ਼ਿੰਦਗੀ ਦਾ ਮਨੋਰਥ ਸੀ ਕਿ ਉਹਨੇ ਪੈਸਾ ਹੀ ਇਕੱਠਾ ਕਰਨਾ ਹੈ ਹਰ ਵੇਲੇ। ਉਹ ਕੀ ਕਰਦਾ ਸੀ? ਉਹ ਸਵੇਰੇ ਉੱਠਦਾ ਤਾਂ ਪੈਸੇ ਦੀ ਗੱਲ ਕਰਦਾ, ਰਾਤ ਨੂੰ ਸੌਂਦਾ ਤਾਂ ਮੁਨਾਫੇ ਦੀ, ਪੈਸੇ ਦੀ ਗੱਲ ਕਰਦਾ। ਉਹ ਸੁਪਨੇ ਵੀ ਪੈਸਿਆਂ ਦੇ ਹੀ ਵੇਖਦਾ ਸੀ, ਕਾਰੋਬਾਰ ਦੇ ਵੇਖਦਾ ਸੀ, ਵਾਧਾ ਕਿਵੇਂ ਹੋਵੇ, ਤਰੱਕੀ ਕਿਵੇਂ ਹੋਵੇ, ਉਹਦਾ ਇਹੀ ਮਕਸਦ ਸੀ। ਉਹਨੂੰ ਨਹੀਂ ਪਤਾ ਹੈ ਕਿ ਲੋਕਾਂ ਨਾਲ ਕਿਵੇਂ ਵਰਤਣਾ ਹੈ, ਕਿਵੇਂ ਰਹਿਣਾ ਹੈ ਜ਼ਿੰਦਗੀ ਵਿੱਚ। ਉਹਦਾ ਕੰਮ ਸਿਰਫ ਪੈਸਾ ਇਕੱਠਾ ਕਰਨਾ, ਉਹਦਾ ਲਾਲਚ ਵਧਿਆ ਹੋਇਆ ਸੀ।
ਪਰ ਕੀ ਉਹ ਖੁਸ਼ ਸੀ ਜ਼ਿੰਦਗੀ ਤੋਂ ਸੰਗਤ ਜੀ? ਨਹੀਂ। ਉਹ ਇੰਨਾ ਵੱਧ ਕਮਾਉਂਦਾ ਸੀ, ਉਸ ਦੀ ਭੁੱਖ ਉਨੀ ਹੀ ਵੱਧਦੀ ਜਾਂਦੀ। ਜਿੰਨਾ ਬੰਦਾ ਕਮਾਉਂਦਾ ਹੈ, ਉਹਦੇ ਅੰਦਰ ਲਾਲਚ ਉਨਾ ਹੀ ਵੱਧਦਾ ਜਾਂਦਾ ਹੈ ਕਿ ਮੈਂ ਹੋਰ ਕਮਾ ਲਾਂ, ਹੋਰ ਕਮਾ ਲਾਂ। ਇਹ ਸੋਮਾ ਸ਼ਾਹ ਵੀ ਇਦਾਂ ਦਾ ਇਹਦਾ ਜਿਹੜਾ ਮਨੋਰਥ ਸੀ ਕਿ ਹੋਰ ਕਮਾ ਲਾਂ, ਹੋਰ ਕਮਾ ਲਾਂ, ਪੈਸਾ ਇਕੱਠਾ ਕਰਨਾ ਹੈ। ਇੱਕ ਦਿਨ ਉਸਨੇ ਸੁਣਿਆ ਕਿ ਇਲਾਕੇ ਦੇ ਵਿੱਚ ਇੱਕ ਬਾਬਾ ਨਾਨਕ ਆਏ ਹਨ। ਲੋਕ ਕਹਿੰਦੇ ਨੇ ਕਿ ਉਹਨਾਂ ਦੇ ਦਰਸ਼ਨ ਕਰਦਿਆਂ ਹੀ ਮਨ ਨੂੰ ਠੰਡ ਪੈ ਜਾਂਦੀ ਹੈ, ਮਨ ਦਾ ਸੁੱਖ ਮਿਲ ਜਾਂਦਾ ਹੈ। ਸੋਮੇ ਸ਼ਾਹ ਨੇ ਸੋਚਿਆ ਕਿ ਚਲੋ ਮੈਂ ਵੀ ਵੇਖਾਂ ਜਾ ਕੇ ਉਹ ਕਿਹੜਾ ਬਾਬਾ ਹੈ, ਲੋਕ ਉਹਦੀਆਂ ਇੰਨੀਆਂ ਸਿਫਤਾਂ ਕਰਦੇ ਹੈ, ਚਰਚਾ ਕਰਦੇ ਹੈ। ਚੱਲ ਸੋਮਿਆ, ਤੂੰ ਵੀ ਜਾ ਕੇ ਮਿਲ ਕੇ ਆ, ਸ਼ਾਇਦ ਤੈਨੂੰ ਵੀ ਸੁੱਖ ਮਿਲ ਜਾਵੇ। ਉਸ ਤੋਂ ਬਾਅਦ ਸੰਗਤ ਜੀ ਕੀ ਹੁੰਦਾ ਹੈ, ਸੋਮਾ ਸ਼ਾਹ ਉੱਥੋਂ ਚੱਲਦਾ ਹੈ ਗੁਰੂ ਜੀ ਨੂੰ ਮਿਲਣ ਵਾਸਤੇ ਆਪਣੇ ਘਰੋਂ। ਉਸ ਵੇਲੇ ਸੋਮਾ ਸ਼ਾਹ ਗੁਰੂ ਜੀ ਦੇ ਕੋਲ ਪਹੁੰਚਿਆ ਤੇ ਉੱਥੇ ਜਾ ਕੇ ਉਹਨੇ ਵੇਖਿਆ ਹੈ ਕਿ ਉੱਥੇ ਬੜੀਆਂ ਸੰਗਤਾਂ ਜੁੜੀਆਂ ਹੋਈਆਂ ਹੈ, ਲੋਕ ਇਕੱਠੇ ਹੋਏ ਹੈ, ਉੱਥੇ ਆਨੰਦ ਬਣਿਆ ਹੋਇਆ ਹੈ, ਵੱਖਰਾ ਜਿਹਾ ਨਜ਼ਾਰਾ ਹੈ ਇੱਕ। ਉੱਥੇ ਕੀਰਤਨ ਹੋ ਰਿਹਾ ਸੀ ਤੇ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦਾ ਨੂਰ ਇੰਨਾ ਸੀ ਕਿ ਇੱਕ ਵਾਰ ਤਾਂ ਸੋਮਾ ਸ਼ਾਹ ਵੇਖ ਕੇ ਦੰਗ ਰਹਿ ਗਿਆ, ਹੱਕਾ ਬੱਕਾ ਹੋ ਗਿਆ ਕਿ ਇਹ ਚਿਹਰਾ ਬੜਾ ਨੂਰਾਨੀ, ਨੂੰ ਵੇਖ ਕੇ ਮਨ ਦੀ ਸ਼ਾਂਤੀ, ਭੁੱਖ ਲਹਿ ਜਾਂਦੀ ਹੈ। ਇਹ ਕੋਈ ਸਾਧੂ ਨਹੀਂ ਲੱਗਦਾ, ਇਹ ਤਾਂ ਕੋਈ ਰੱਬ ਦਾ ਰੂਪ ਹੈ। ਉਸ ਵੇਲੇ ਉਹ ਸੋਮਾ ਸ਼ਾਹ ਗੁਰੂ ਜੀ ਦੀ ਸੰਗਤ ਵਿੱਚ ਆ ਕੇ ਬੈਠ ਜਾਂਦਾ ਹੈ ਤੇ ਕੀਰਤਨ ਸੁਣਦਾ ਹੈ ਤੇ ਉਹਨੂੰ ਇਉਂ ਲੱਗਦਾ ਹੈ ਕਿ ਰੱਬ ਇੱਥੇ ਹੀ ਵਸਦਾ ਹੈ ਤੇ ਦੁਨੀਆ ਦੇ ਸਾਰੇ ਕੰਮ ਉਹ ਉਸ ਵੇਲੇ ਭੁੱਲ ਗਿਆ। ਉਹਨੂੰ ਉੱਥੇ ਆ ਕੇ ਬੜਾ ਆਨੰਦ ਆਉਂਦਾ ਹੈ, ਉਹਦੇ ਮਨ ਦੀ ਸ਼ਾਂਤੀ ਮਿਲਦੀ ਹੈ। ਤੇ ਜਦੋਂ ਗੁਰੂ ਜੀ ਨੇ ਉਸ ਵੱਲ ਵੇਖਿਆ, ਸੋਮੇ ਵੱਲ, ਤੇ ਗੁਰੂ ਜੀ ਥੋੜਾ ਜਿਹਾ ਮੁਸਕਰਾ ਕੇ ਥੋੜਾ ਜਿਹਾ ਹੱਸੇ ਤੇ ਹੱਸ ਕੇ ਪੁੱਛਿਆ। ਗੁਰੂ ਜੀ ਕਹਿੰਦੇ, ਉਹਦਾ ਨਾਮ ਲੈ ਕੇ ਬੋਲਦੇ ਹੈ, ਆਓ ਸ਼ਾਹ ਜੀ ਸੁਣਾਓ। ਜਦੋਂ ਗੁਰੂ ਜੀ ਨੇ ਐਵੇਂ ਕਿਹਾ ਨਾ, ਸ਼ਾਹ ਜੀ ਸੁਣਾਓ, ਉਹ ਸੋਮਾ ਹੋਰ ਵੀ ਅੰਦਰੋਂ ਉਹਦੀ ਸ਼ਰਧਾ ਬਣ ਗਈ। ਗੁਰੂ ਜੀ ਕਹਿੰਦੇ, ਆਓ ਸ਼ਾਹ ਜੀ ਸੁਣਾਓ, ਕੀ ਹਾਲ ਚਾਲ ਹੈ, ਵਪਾਰ ਕਿਵੇਂ ਚੱਲ ਰਿਹਾ ਹੈ? ਉਹ ਕਹਿਣ ਲੱਗਿਆ ਕਿ ਮੈਂ ਤਾਂ ਕਦੇ ਇਹਨਾਂ ਨੂੰ ਮਿਲਿਆ ਹੀ ਨਹੀਂ, ਇਹ ਮੇਰਾ ਨਾਮ ਹੀ ਜਾਣਦੇ ਐ, ਇਹ ਮੇਰੇ ਕਾਰੋਬਾਰ ਦੇ ਬਾਰੇ ਵੀ ਜਾਣਦੇ ਹੈ, ਇਹ ਕੌਣ ਹੋ ਸਕਦੇ, ਇਹ ਤਾਂ ਅੰਤਰਜਾਮੀ ਹੈ। ਉਸ ਵੇਲੇ ਸੋਮੇ ਸ਼ਾਹ ਦਾ ਸਾਰਾ ਹੰਕਾਰ ਖਤਮ ਹੋ ਗਿਆ।
ਤੇ ਬੋਲਿਆ, ਮਹਾਰਾਜ, ਤੁਹਾਡੀ ਕਿਰਪਾ ਨਾਲ ਮੇਰੇ ਕੋਲ ਬਹੁਤ ਧਨ ਹੈ। ਉਹ ਕਹਿਣ ਲੱਗਿਆ, ਮਹਾਰਾਜ, ਧਨ ਦੀ ਕੋਈ ਕਮੀ ਨਹੀਂ ਹੈ, ਮੈਂ ਤਾਂ ਬਸ ਤੁਹਾਡੇ ਦਰਸ਼ਨ ਕਰਨ ਆਇਆ ਸੀ, ਪਰ ਇੱਥੇ ਆ ਕੇ ਜਦੋਂ ਮੈਂ ਤੁਹਾਡੇ ਦਰਸ਼ਨ ਕੀਤੇ ਹੈ ਤੇ ਮੈਂ ਤੁਹਾਡਾ ਮੁਰੀਦ ਸੇਵਕ ਬਣ ਗਿਆ। ਲੋਕ ਤੁਹਾਡੀਆਂ ਚਰਚਾ ਬਹੁਤ ਕਰਦੇ ਸੀ, ਪਰ ਅੱਜ ਮੈਂ ਜਦੋਂ ਵੇਖਿਆ ਸੱਚਮੁੱਚ ਹੀ ਤੁਹਾਡੇ ਕੋਲੇ ਉਹ ਨੂਰ ਹੈ, ਤੁਹਾਡੇ ਕੋਲੇ ਉਹ ਸ਼ਰਨ ਹੈ ਜੋ ਮੈਨੂੰ ਹਰ ਵੇਲੇ ਲੱਭਦੇ ਮੈਨੂੰ ਚਾਹੀਦੀ ਸੀ। ਉਸ ਤੋਂ ਬਾਅਦ ਸੰਗਤ ਜੀ, ਹੁਣ ਗੁਰੂ ਜੀ ਨੇ ਉਹ ਖੇਡ ਵਰਤਾਈ ਹੈ। ਤੇ ਗੁਰੂ ਜੀ ਨੇ ਕੀ ਖੇਡ ਵਰਤਾਈ ਹੈ ਸੰਗਤ ਜੀ, ਜਿਸ ਨੇ ਸੋਮੇ ਸਾਹ ਦੀ ਜ਼ਿੰਦਗੀ ਬਦਲ ਦਿੱਤੀ। ਅੱਜ ਉਹਦਾ ਜ਼ਿੰਦਗੀ ਦਾ ਮਨੋਰਥ ਖਤਮ ਹੋ ਜਾਂਦਾ ਹੈ ਤੇ ਗੁਰੂ ਜੀ ਨੇ ਆਪਣੀ ਚਾਦਰ ਵਿੱਚੋਂ ਇੱਕ ਨਿੱਕੀ ਜਿਹੀ ਸੂਈ ਕੱਢੀ ਹੈ ਸੰਗਤ ਜੀ। ਤੇ ਸੋਮਾ ਸ਼ਾਹ ਵੇਖ ਰਿਹਾ ਹੈ, ਸਾਰੀਆਂ ਸੰਗਤਾਂ ਵੇਖ ਰਹੀਆਂ ਹੈ ਕਿ ਗੁਰੂ ਜੀ ਕੀ ਕੌਤਕ ਕਰ ਰਹੇ ਹਨ। ਗੁਰੂ ਜੀ ਨੇ ਆਪਣੀ ਚਾਦਰ ਵਿੱਚੋਂ ਇੱਕ ਸੂਈ ਕੱਢੀ ਹੈ ਅਤੇ ਸੋਮੇ ਸ਼ਾਹ ਦੇ ਹੱਥ ਉੱਤੇ ਰੱਖ ਦਿੱਤੀ। ਇਹ ਸਭ ਸੰਗਤਾਂ ਵੇਖ ਕੇ ਬੜੀਆਂ ਹੈਰਾਨ ਹੋ ਰਹੀਆਂ ਹੈ ਤੇ ਸੋਚ ਰਹੀਆਂ ਇਹਦਾ ਕੀ ਮਤਲਬ ਹੈ, ਸੂਈ ਦਾ ਮਤਲਬ ਕੀ ਹੈ। ਜਦੋਂ ਗੁਰੂ ਜੀ ਨੇ ਆਪਣੀ ਚਾਦਰ ਚੋਂ ਸੂਈ ਕੱਢ ਕੇ ਸੋਮੇ ਦੇ ਹੱਥ ਉੱਤੇ ਰੱਖ ਦਿੱਤੀ ਤੇ ਉਸ ਵੇਲੇ ਗੁਰੂ ਜੀ ਬੋਲੇ, ਸ਼ਾਹ ਜੀ। ਗੁਰੂ ਜੀ ਕਹਿੰਦੇ ਹੈ ਸੋਮੇ ਨੂੰ, ਕਹਿੰਦੇ ਸ਼ਾਹ ਜੀ, ਮੇਰੀ ਇੱਕ ਅਮਾਨਤ ਰੱਖ ਲਵੋ ਸੰਭਾਲ ਕੇ, ਇਹ ਸੂਈ ਸਾਂਭ ਕੇ ਰੱਖਣਾ। ਜਦੋਂ ਤੁਸੀਂ ਇਸ ਜਹਾਨ ਤੋਂ ਪਰਲੋਕ ਜਾਓਗੇ ਨਾ, ਜਦੋਂ ਤੁਹਾਡੀ ਮੌਤ ਹੋ ਜਾਏਗੀ, ਉੱਥੇ ਮੈਨੂੰ ਵਾਪਸ ਦੇ ਦੇਣਾ, ਮੈਂ ਇਹ ਸੂਈ ਤੁਹਾਡੇ ਕੋਲੋਂ ਮੰਗ ਲਵਾਂਗਾ ਸਵਰਗ ਵਿੱਚ ਜਾ ਕੇ। ਸੋਮਾ ਸ਼ਾਹ ਇਹ ਸੁਣ ਕੇ ਬੜਾ ਹੈਰਾਨ ਹੁੰਦਾ ਹੈ ਤੇ ਸੋਮਾ ਸ਼ਾਹ ਪਹਿਲਾਂ ਤਾਂ ਹੈਰਾਨ ਹੋਇਆ, ਫਿਰ ਘਰ ਜਾ ਕੇ ਆਪਣੀ ਪਤਨੀ ਨੂੰ ਦੱਸਿਆ। ਉਸ ਦੀ ਪਤਨੀ ਸਿਆਣੀ ਸੀ, ਬਹੁਤ ਸਿਆਣੀ ਸੀ। ਉਹ ਬੋਲੀ, ਸ਼ਾਹ ਜੀ, ਸਵਾਮੀ ਜੀ, ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਸੋਮਾ ਸ਼ਾਹ ਕਹਿਣ ਲੱਗਿਆ, ਕਿਉਂ ਭਲੀਏ, ਕੀ ਗੱਲ, ਮੈਂ ਪਾਗਲ ਕਿਉਂ ਹਾਂ? ਉਹ ਕਹਿਣ ਲੱਗੀ ਕਿ ਮੌਤ ਤੋਂ ਬਾਅਦ ਇਹ ਸਰੀਰ ਨਾਲ ਨਹੀਂ ਜਾਂਦਾ, ਤੁਸੀਂ ਇਹ ਸੂਈ ਦੀ ਗੱਲ ਕਰਦੇ ਹੋ। ਤੇ ਸੋਮਾ ਸੁਣ ਕੇ ਉਹਦੇ ਕਪਾਟ ਖੁੱਲ ਜਾਂਦੇ ਹੈ ਕਿ ਇਹ ਗੱਲ ਕਿੱਧਰ ਨੂੰ ਜਾਂਦੀ ਹੈ।
ਉਹ ਕਹਿੰਦੀ, ਕੱਪੜੇ ਨਾਲ ਨਹੀਂ ਜਾਂਦੇ, ਇਹ ਸਰੀਰ ਨਾਲ ਨਹੀਂ ਜਾਂਦਾ, ਤੇ ਇਹ ਸੂਈ ਫਿਰ ਕਿਵੇਂ ਨਾਲ ਚਲੀ ਜਾਵੇਗੀ ਸ਼ਾਹ ਜੀ? ਸੋਮਾ ਸ਼ਾਹ ਨੂੰ ਗੱਲ ਸਮਝ ਆ ਗਈ ਉਸ ਵੇਲੇ। ਉਸ ਤੋਂ ਬਾਅਦ ਕੀ ਕਰਦਾ ਹੈ, ਉੱਥੋਂ ਦੌੜਦਾ ਹੈ, ਭੱਜਿਆ ਜਾਂਦਾ ਹੈ ਗੁਰੂ ਜੀ ਕੋਲ। ਤੇ ਗੁਰੂ ਜੀ ਕੋਲ ਆਇਆ ਤੇ ਗੁਰੂ ਜੀ ਨੂੰ ਆ ਕੇ ਉਹ ਸੂਈ ਵਾਪਸ ਫੜਾ ਦਿੱਤੀ ਤੇ ਬੋਲਿਆ, ਮਹਾਰਾਜ, ਇਹ ਸੂਈ ਤਾਂ ਇੱਥੇ ਹੀ ਰਹਿ ਜਾਣੀ ਹੈ, ਪਰਲੋਕ ਮੈਂ ਇਹਨੂੰ ਕਿਵੇਂ ਲੈ ਜਾ ਸਕਦਾ ਹਾਂ? ਤੇ ਉਸ ਵੇਲੇ ਗੁਰੂ ਨਾਨਕ ਜੀ ਕੀ ਕਹਿੰਦੇ ਹਨ ਸੋਮੇ ਨੂੰ? ਗੁਰੂ ਨਾਨਕ ਦੇਵ ਜੀ ਨੇ ਬੜੇ ਪਿਆਰ ਨਾਲ ਕਿਹਾ, ਸੋਮਿਆ, ਜੇ ਭਾਈ ਇੱਕ ਨਿੱਕੀ ਜਿਹੀ ਸੂਈ ਤੇਰੇ ਨਾਲ ਨਹੀਂ ਜਾ ਸਕਦੀ, ਤਾਂ ਫਿਰ ਤੂੰ ਇਹ ਜਿਹੜਾ ਧਨ ਲੱਖਾਂ ਕਰੋੜਾਂ ਇਕੱਠਾ ਕੀਤਾ ਹੈ, ਧਨ ਮਾਇਆ ਜੋੜੀ ਹੈ, ਉਹ ਉੱਥੇ ਕਿਵੇਂ ਤੇਰੇ ਨਾਲ ਜਾਵੇਗਾ? ਤੂੰ ਇਸ ਧਨ ਦਾ ਕੀ ਕਰੇਂਗਾ? ਇੰਨਾ ਲਾਲਚ ਕਿਉਂ ਕਰਦਾ ਹੈ? ਸੋਮਾ ਸ਼ਾਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪੈਂਦਾ ਹੈ ਤੇ ਹੱਥ ਜੋੜ ਕੇ ਕਹਿੰਦਾ ਹੈ, ਮਹਾਰਾਜ, ਤੁਸੀਂ ਮੇਰੀਆਂ ਅੱਖਾਂ ਖੋਲ੍ਹਤੀਆਂ। ਉਸ ਵੇਲੇ ਸੋਮਾ ਸ਼ਾਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ, ਨਿਮਾਣਾ ਸਿੱਖ ਬਣ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੂੰ ਸਮਝ ਆ ਗਈ ਕਿ ਉਹ ਹੁਣ ਤੱਕ ਕੂੜ ਝੂਠ ਇਕੱਠਾ ਕਰਦਾ ਰਿਹਾ ਸੀ। ਤੇ ਗੁਰੂ ਜੀ ਨੇ ਉਸ ਨੂੰ ਉਠਾਇਆ ਅਤੇ ਕਿਹਾ, ਸੋਮਿਆ, ਇਹ ਧਨ ਬੁਰਾ ਨਹੀਂ ਹੈ, ਇਹ ਧਨ ਮਾੜਾ ਨਹੀਂ ਹੈ, ਇਹ ਧਨ ਦੀ ਜ਼ਰੂਰਤ ਹੈ ਆਪਾਂ ਨੂੰ, ਪਰ ਇਸ ਨੂੰ ਸਿਰਫ ਜੋੜਨਾ ਤੇ ਆਪਣੀ ਜਿਹੜੀ ਸਰੀਰ ਦੀ ਜ਼ਰੂਰਤ ਪੂਰੀ ਕਰਨੀ ਹੈ। ਇਸ ਨੂੰ ਲੋੜਵੰਦਾਂ ਵਿੱਚ ਵੰਡ ਕੇ ਉਹਨਾਂ ਦੀਆਂ ਮਦਦ ਕਰ, ਉਹਨਾਂ ਦੀਆਂ ਭਵਿੱਖਿਆਵਾਂ ਦਾ ਜੋ ਦੁੱਖ ਹੈ, ਕੋਈ ਗਰੀਬ ਹੈ, ਕੋਈ ਲੋੜਵੰਦ ਹੈ, ਉਹਨਾਂ ਵਿੱਚ ਵੰਡ ਦੇ ਮਾਇਆ। ਤੇਰੀ ਇਹ ਮਾਇਆ ਸਫਲੀ ਹੋ ਜਾਣੀ ਹੈ ਸੋਮਿਆ। ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ ਸੋਮਾ ਸ਼ਾਹ ਗੁਰੂ ਜੀ ਦਾ ਬੜਾ ਪਿਆਰਾ ਅਨੰਨ ਸਿੱਖ ਬਣ ਗਿਆ। ਉਸ ਨੇ ਆਪਣੇ ਘਰ ਦੇ ਦਰਵਾਜ਼ੇ ਸਭ ਲਈ ਖੋਲ੍ਹ ਦਿੱਤੇ। ਉਹ ਹੁਣ ਸਿਰਫ ਧਨ ਦਾ ਸ਼ਾਹ ਨਹੀਂ ਸੀ, ਹੁਣ ਉਹ ਨਾਮ ਦਾ ਸ਼ਾਹ ਬਣ ਗਿਆ। ਸੋਮਾ ਸ਼ਾਹ ਨਾਮ ਦਾ ਸ਼ਾਹ ਬਣ ਗਿਆ। ਗੁਰੂ ਜੀ ਕਹਿੰਦੇ ਹੈ, ਭਾਈ ਸੋਮਿਆ, ਤੂੰ ਨਾਮ ਜਪਿਆ ਕਰ, ਇਹ ਦਾਨ ਪੁੰਨ ਕਰਿਆ ਕਰ। ਉਸ ਤੋਂ ਬਾਅਦ ਸੋਮਾ ਸ਼ਾਹ ਨਾਮ ਦਾ ਵਪਾਰੀ ਬਣ ਗਿਆ ਹੈ। ਉਹ ਰੱਬ ਦਾ ਨਾਮ ਜਪਦਾ ਹੈ, ਵਪਾਰ ਵੀ ਕਰਦਾ ਹੈ, ਪਰ ਰੱਬ ਦਾ ਨਾਮ ਜਪਣਾ ਕਦੇ ਨਹੀਂ ਭੁੱਲਦਾ। ਉਹ ਹਰ ਵੇਲੇ ਚੇਤੇ ਰੱਖਦਾ ਹੈ ਰੱਬ ਨੂੰ।
ਸਾਧ ਸੰਗਤ ਜੀ, ਆਓ ਅਸੀਂ ਵੀ ਇਸ ਸਾਖੀ ਤੋਂ ਸਿੱਖਿਆ ਲਈਏ ਕਿ ਅਸੀਂ ਦੁਨੀਆ ਦੀ ਦੌੜ ਵਿੱਚ ਕਿੰਨੇ ਅੰਨ੍ਹੇ ਹੋ ਜਾਈਏ। ਕਿਉਂ ਪਾਤਸ਼ਾਹ ਕਹਿੰਦੇ ਆਪਣਾ ਲਾਲਚ ਕਰਕੇ ਆਪਣਾ ਸਮਾਂ ਖਰਾਬ ਕਰਦਾ ਹੈ। ਆਓ ਅਸੀਂ ਵੀ ਇਸ ਸਾਖੀ ਤੋਂ ਸਿੱਖਿਆ ਕਿ ਅਸੀਂ ਦੁਨੀਆ ਦੌੜ ਵਿੱਚ ਇੰਨੇ ਨਾ ਅੰਨ੍ਹੇ ਹੋ ਜਾਈਏ ਕਿ ਅਸਲੀ ਦੌਲਤ ਦਾ ਨਾਮ ਸਿਮਰਨ ਨਾਮ ਭੁੱਲ ਜਾਈਏ ਤੇ ਗੁਰੂ ਜੀ ਦੀ ਯਾਦ ਵਿੱਚ ਜੁੜੀਏ, ਰੱਬ ਦਾ ਨਾਮ ਜਪਣਾ ਕਰੀਏ। ਸੋ ਸੰਗਤ ਜੀ, ਸਾਖੀ ਦਾ ਮਤਲਬ ਹੈ ਦਿਲ ਨੂੰ ਸਮਝਾਉਣਾ। ਸਾਖੀ ਬੋਲਦਿਆਂ ਸੰਗਤ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਤੇ ਵਾਹਿਗੁਰੂ ਦਾ ਨਾਮ ਜਪਿਆ ਕਰੀਏ। ਉਸ ਤੋਂ ਬਾਅਦ ਉਹ ਸੋਮਾ ਸ਼ਾਹ ਇੱਕ ਵਪਾਰੀ ਨਹੀਂ, ਉਹ ਇੱਕ ਰੱਬ ਦਾ ਗੁਰੂ ਦਾ ਭਗਤ ਬਣ ਗਿਆ। ਜਦੋਂ ਗੁਰੂ ਜੀ ਬੋਲਦੇ ਹਨ ਤਾਂ ਬਹੁਤ ਹੌਲੀ ਹੌਲੀ ਮਿੱਠੀ ਆਵਾਜ਼ ਵਿੱਚ ਗੁਰੂ ਜੀ ਬੋਲਦੇ ਹਨ। ਇਹ ਉਹਨਾਂ ਦਾ ਮਕਸਦ ਹੈ ਕਿ ਗੁਰੂ ਜੀ ਦਾ ਮਕਸਦ ਹੈ ਕਿ ਲੋਕਾਂ ਦਾ ਭਲਾ ਕਰਨਾ। ਉਹ ਸੰਸਾਰ ਵਿੱਚ ਕਿਉਂ ਆਏ ਸਨ ਤੇ ਗੁਰੂ ਜੀ ਉਹਨਾਂ ਦੇ ਆਉਣ ਦਾ ਕਾਰਨ ਕੀ ਸੀ? ਜਿੱਥੇ ਵੀ ਗੁਰੂ ਜੀ ਗਏ ਹਨ, ਉੱਥੇ ਨਾਮ ਦਾ ਡੰਕਾ ਵੱਜਦਾ ਹੈ। ਜਿੱਥੇ ਵੀ ਗੁਰੂ ਜੀ ਗਏ ਹਨ, ਉੱਥੋਂ ਦੇ ਲੋਕ ਨਾਮ ਜਪਣਾ ਸ਼ੁਰੂ ਕਰ ਦਿੰਦੇ ਸੀ ਤੇ ਜੋ ਲੋਕ ਭੁੱਲੇ ਭਟਕੇ ਜੋ ਮਾੜੇ ਕੰਮਾਂ 'ਚ ਪਏ ਹਨ, ਅੱਜ ਉਹ ਲੋਕ ਵੀ ਆਪਣਾ ਅਸਲੀ ਮਕਸਦ ਸਮਝ ਕੇ ਉਹ ਰੱਬ ਨੂੰ ਚੇਤੇ ਕਰਦੇ ਆ ਸੰਗਤ ਜੀ।